ਮੇਰਾ ਨਾਮ ਅਮਿਤ ਹੈ। ਮੇਰੀ ਉਮਰ ਸਤਾਈ ਸਾਲ ਹੈ। ਅੱਜ ਸਵੇਰੇ ਮੈਂ ਚਾਹ ਦਾ ਇੱਕ ਘੁੱਟ ਭਰਦੇ ਹੀ ਕੱਪ ਕਾਫ਼ੀ ਜ਼ੋਰ ਨਾਲ ਜ਼ਮੀਨ 'ਤੇ ਪਟਕਾ ਕੇ ਮਾਰਿਆ। ਮੇਰੀ ਪਤਨੀ ਨਿਸ਼ਾ ਸਾਹਮਣੇ ਖੜ੍ਹੀ ਬਹੁਤ ਘਬਰਾ ਗਈ ਸੀ। ਮੈਂ ਕਿਹਾ, ਜਾਹਿਲ ਔਰਤ, ਚਾਹ ਵੀ ਨਹੀਂ ਬਣਾਉਣੀ ਆਉਂਦੀ, ਐਨੀ ਚੀਨੀ ਪਾਉਂਦੇ ਐਂ ਚਾਹ 'ਚ। ਮੇਰੀ ਕਿਸਮਤ ਹੀ ਖ਼ਰਾਬ ਸੀ ਕਿ ਮੈਨੂੰ ਅਨਪੜ੍ਹ ਅੰਗੂਠਾ ਛਾਪ ਪਤਨੀ ਮਿਲ ਗਈ। ਮੇਰੇ ਵਿਆਹ ਨੂੰ ਇੱਕ ਸਾਲ ਹੋ ਗਿਆ ਸੀ। ਉਹ ਮੇਰੀ ਮਾਂ ਦੀ ਦੂਰ ਦੀ ਰਿਸ਼ਤੇਦਾਰ ਦੀ ਕੁੜੀ ਸੀ। ਮੈਂ ਉਸ ਨਾਲ ਵਿਆਹ ਕਰਵਾਉਣਾ ਹੀ ਨਹੀਂ ਚਾਹੁੰਦਾ ਸੀ, ਪਰ ਮੇਰੀ ਮਾਂ ਦੀ ਜ਼ਿੱਦ ਸੀ। ਉਹ ਸ਼ਕਲ ਸੂਰਤ ਦੀ ਠੀਕ ਸੀ, ਪਰ ਮੈਨੂੰ ਹਮੇਸ਼ਾ ਪੜ੍ਹੀ ਲਿਖੀਆਂ ਕੁੜੀਆਂ ਹੀ ਚੰਗੀਆਂ ਲੱਗਦੀਆਂ ਸੀ, ਜਿਹੜੀਆਂ ਮੇਰੇ ਨਾਲ ਮੇਰੇ ਮਾਹੌਲ ਵਿੱਚ ਐਡਜਸਟ ਹੋ ਸਕਣ। ਮੈਂ ਇੱਕ ਬਹੁਤ ਵੱਡੀ ਸ਼ਾਨਦਾਰ ਕੰਪਨੀ ਵਿੱਚ ਜੌਬ ਕਰਦਾ ਸੀ। ਮੇਰਾ ਉੱਠਣਾ ਬੈਠਣਾ ਵੀ ਅਜਿਹੇ ਹੀ ਲੋਕਾਂ ਨਾਲ ਸੀ। ਜਦ ਕਿਸੇ ਪਾਰਟੀ ਵਿੱਚ ਜਾਂਦਾ ਤਾਂ ਆਪਣੇ ਆਫ਼ਿਸ ਦੇ ਸਹਿਕਰਮੀਆਂ ਦੀਆਂ ਪਤਨੀਆਂ ਨੂੰ ਦੇਖ ਕੇ ਮੇਰੀ ਵੀ ਇੱਛਾ ਹੁੰਦੀ ਕਿ ਮੇਰੀ ਪਤਨੀ ਵੀ ਅਜਿਹੀ ਹੋਵੇ, ਪਰ ਮੇਰੀ ਮਾਂ ਨੇ ਤਾਂ ਮੇਰੇ ਪੱਲੇ ਇੱਕ ਅਨਪੜ੍ਹ ਔਰਤ ਨੂੰ ਬੰਨ੍ਹ ਦਿੱਤਾ ਸੀ। ਮੈਨੂੰ ਸਮਝ ਨਹੀਂ ਆਉਂਦਾ ਸੀ ਕਿ ਆਖਿਰ ਮੇਰੀ ਮਾਂ ਨੇ ਮੇਰੇ ਬਾਰੇ ਸੋਚਿਆ ਕਿਉਂ ਨਹੀਂ। ਮੈਂ ਤਾਂ ਉਸਨੂੰ ਆਪਣੇ ਆਫ਼ਿਸ ਦੀ ਕਿਸੇ ਪਾਰਟੀ ਵਿੱਚ ਲੈ ਕੇ ਵੀ ਨਹੀਂ ਜਾਂਦਾ ਸੀ। ਕਿਵੇਂ ਲੈ ਕੇ ਜਾਂਦਾ, ਉਸ ਨੂੰ ਤਾਂ ਇੰਗਲਿਸ਼ ਦਾ ਕੋਈ ਵਰਡ ਵੀ ਬੋਲਣਾ ਨਹੀਂ ਆਉਂਦਾ ਸੀ। ਮੇਰੀ ਮਾਂ ਮੈਨੂੰ ਅਕਸਰ ਕਹਿੰਦੀ ਕਿ ਮੈਂ ਤਾਂ ਤੇਰੇ ਲਈ ਹੀਰਾ ਪਸੰਦ ਕੀਤਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਇਸ ਦੀ ਤੂੰ ਕਦਰ ਨਹੀਂ ਕਰੇਂਗਾ। ਮੈਂ ਆਪਣੀ ਮਾਂ ਦਾ ਮਜ਼ਾਕ ਉਡਾਉਣ ਲੱਗਦਾ ਕਿ ਹੀਰਾ ਅਜਿਹਾ ਹੁੰਦਾ ਹੈ, ਅੰਗੂਠਾ ਛਾਪ। ਉਸ ਦੇ ਅਨਪੜ੍ਹ ਹੋਣ ਦਾ ਤਾਅਨਾ ਦਿੰਦਾ ਰਹਿੰਦਾ ਸੀ, ਪਰ ਉਸ ਨੇ ਕਦੇ ਵੀ ਪਲਟ ਕੇ ਮੈਨੂੰ ਜਵਾਬ ਨਹੀਂ ਦਿੱਤਾ ਸੀ। ਬਸ ਸਿਰ ਝੁਕਾ ਕੇ ਕਿਸੇ ਮੁਜਰਮ ਦੀ ਤਰ੍ਹਾਂ ਮੇਰੇ ਸਾਹਮਣੇ ਖੜ੍ਹੀ ਰਹਿੰਦੀ ਸੀ। ਕਦੇ ਕੁਝ ਨਹੀਂ ਕਹਿੰਦੀ ਸੀ। ਮੈਨੂੰ ਕਦੇ ਵੀ ਉਹ ਇੱਕ ਅੱਖ ਨਹੀਂ ਪਾਉਂਦੀ ਸੀ। ਮੈਨੂੰ ਨਾ ਉਸਦਾ ਪਹਿਨਣ ਤੌਰ ਤਰੀਕਾ ਪਸੰਦ ਸੀ, ਪਰ ਉਹ ਖਾਣਾ ਬਹੁਤ ਵਧੀਆ ਬਣਾਉਂਦੀ ਸੀ। ਜਦ ਤੋਂ ਉਸਨੂੰ ਇਹ ਪਤਾ ਲੱਗਿਆ ਸੀ ਕਿ ਮੈਨੂੰ ਆਲੂ ਦੇ ਪਰੌਂਠੇ ਬਹੁਤ ਪਸੰਦ ਹਨ, ਉਹ ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਬਣਾਉਂਦੀ ਸੀ। ਜਦ ਮੈਂ ਆਫ਼ਿਸ ਲਈ ਜਾਣ ਲੱਗਦਾ ਤਾਂ ਉਹ ਮੈਨੂੰ ਟਿਫ਼ਨ ਰੈਡੀ ਕਰਕੇ ਦਿੰਦੀ ਸੀ। ਇੱਕ ਵਾਰ ਉਹ ਕੱਪੜੇ ਪ੍ਰੈੱਸ ਕਰ ਰਹੀ ਸੀ ਕਿ ਮੇਰੀ ਫੇਵਰਟ ਸ਼ਰਟ ਉਸ ਤੋਂ ਜਲ ਗਈ। ਇਹ ਦੇਖ ਕੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ। ਜਦ ਮੈਂ ਆਪਣੀ ਸ਼ਰਟ ਜਲੀ ਹੋਈ ਦੇਖੀ ਤਾਂ ਮੈਨੂੰ ਇੰਨਾ ਗੁੱਸਾ ਆਇਆ ਕਿ ਮੈਂ ਉਸ ਦੇ ਮੂੰਹ 'ਤੇ ਥੱਪੜ ਜੜ ਦਿੱਤਾ। ਮੇਰੀ ਮਾਂ ਫੌਰਨ ਆਪਣੇ ਕਮਰੇ 'ਚੋਂ ਬਾਹਰ ਆਈ ਤੇ ਮੈਨੂੰ ਕਹਿਣ ਲੱਗੀ, ਇਹ ਕੀ ਕਰ ਰਿਹਾ ਏਂ, ਕੀ ਤੂੰ ਜਾਨਵਰ ਐਂ? ਮੈਂ ਕਿਹਾ, ਮਾਂ, ਇਸ ਨੂੰ ਕਹੋ ਦਫ਼ਾ ਹੋ ਜਾਵੇ ਇਹ ਮੇਰੇ ਸਾਹਮਣੇ ਤੋਂ। ਮੇਰਾ ਗੁੱਸਾ ਕਿਸੇ ਤਰ੍ਹਾਂ ਘੱਟ ਨਹੀਂ ਹੋ ਰਿਹਾ ਸੀ। ਮੇਰੀ ਮਾਂ ਕਹਿਣ ਲੱਗੀ, ਵੈਸੇ ਤਾਂ ਤੂੰ ਹਰ ਵਕਤ ਇਸ ਨੂੰ ਜਾਹਿਲ ਹੋਣ ਦਾ ਤਾਅਨਾ ਦਿੰਦਾ ਰਹਿੰਦਾ ਏਂ, ਪਰ ਪਤਨੀ 'ਤੇ ਹੱਥ ਉਠਾ ਕੇ ਜਾਹਲਪੁਣੇ ਦਾ ਸਬੂਤ ਤਾਂ ਤੂੰ ਦਿੱਤਾ ਹੈ। ਮੈਂ ਆਪਣੇ ਆਫ਼ਿਸ ਲਈ ਚਲਾ ਗਿਆ। ਇੱਕ ਖੂਬਸੂਰਤ ਕੁੜੀ ਮੇਰੇ ਆਫ਼ਿਸ ਵਿੱਚ ਜੌਬ ਕਰ ਰਹੀ ਸੀ। ਉਹ ਪੜ੍ਹੀ ਲਿਖੀ ਸੀ ਤੇ ਸੁੰਦਰ ਵੀ ਸੀ ਤੇ ਉਹ ਮੇਰੇ ਨਾਲ ਹੱਸ-ਹੱਸ ਕੇ ਗੱਲਾਂ ਵੀ ਕਰਦੀ ਸੀ। ਉਹ ਮੈਨੂੰ ਬਹੁਤ ਚੰਗੀ ਲੱਗਣ ਲੱਗੀ ਸੀ। ਜੇ ਮੇਰਾ ਵਿਆਹ ਨਿਸ਼ਾ ਨਾਲ ਨਾ ਹੋਇਆ ਹੁੰਦਾ ਤਾਂ ਮੈਂ ਰੀਤੂ ਨਾਲ ਹੀ ਵਿਆਹ ਕਰਵਾਉਂਦਾ। ਮੈਂ ਛੋਟੀ-ਛੋਟੀ ਗੱਲ 'ਤੇ ਨਿਸ਼ਾ ਨੂੰ ਡਾਂਟਦਾ ਰਹਿੰਦਾ ਸੀ, ਚਾਹੇ ਉਸ ਦੀ ਕੋਈ ਗਲਤੀ ਹੁੰਦੀ ਚਾਹੇ ਨਾ ਹੁੰਦੀ।
ਉਹ ਚੁੱਪਚਾਪ ਮੇਰੀ ਹਰ ਗੱਲ ਸੁਣਦੀ ਸੀ। ਕਦੇ-ਕਦੇ ਤਾਂ ਮੈਨੂੰ ਲੱਗਦਾ ਸੀ ਕਿ ਜਿਵੇਂ ਉਹ ਪੱਥਰ ਦੀ ਬਣੀ ਹੋਈ ਹੈ, ਨਹੀਂ ਤਾਂ ਰੋਜ਼ ਐਨੀ ਬੇਇੱਜ਼ਤੀ ਕੌਣ ਬਰਦਾਸ਼ਤ ਕਰਦਾ ਹੈ। ਕੁਝ ਦਿਨਾਂ ਤੋਂ ਮੇਰੀ ਮਾਂ ਬਹੁਤ ਜ਼ਿਆਦਾ ਬਿਮਾਰ ਸੀ। ਨਿਸ਼ਾ ਉਹਨਾਂ ਦੀ ਸੇਵਾ ਇਕੱਲੀ ਹੀ ਕਰਦੀ ਸੀ। ਇੱਕ ਮਹੀਨੇ ਬਾਅਦ ਮਾਂ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਈ। ਅੱਜ ਆਫ਼ਿਸ ਜਾਣ ਤੋਂ ਪਹਿਲਾਂ ਨਿਸ਼ਾ ਨੇ ਬੱਸ ਮੇਰੇ ਜੁੱਤੇ ਪਾਲਿਸ਼ ਕਰਕੇ ਰੱਖਣ ਵਿੱਚ ਥੋੜ੍ਹੀ ਦੇਰ ਕਰ ਦਿੱਤੀ ਤੇ ਮੇਰਾ ਪਾਰਾ ਹਾਈ ਹੋ ਗਿਆ ਸੀ। ਮੈਂ ਉਸਨੂੰ ਬਹੁਤ ਮਾਰਿਆ। ਮੈਨੂੰ ਲੱਗਿਆ ਸੀ ਕਿ ਜਦ ਮੈਂ ਘਰ ਵਾਪਸ ਆਵਾਂਗਾ ਤਾਂ ਉਹ ਆਪਣੇ ਪੇਕੇ ਜਾ ਚੁੱਕੀ ਹੋਵੇਗੀ, ਕਿਉਂਕਿ ਅੱਜ ਮੈਂ ਉਸਨੂੰ ਬਹੁਤ ਮਾਰਿਆ ਸੀ। ਪਰ ਜਦ ਮੈਂ ਘਰ ਆਇਆ ਤਾਂ ਪਰਾਂਠਿਆਂ ਦੀ ਖੁਸ਼ਬੂ ਆ ਰਹੀ ਸੀ। ਮੈਂ ਖਾਣਾ ਖਾਧਾ ਤੇ ਆਪਣੇ ਕਮਰੇ ਵਿੱਚ ਆਇਆ। ਮੇਰੇ ਸਿਰ ਵਿੱਚ ਦਰਦ ਸੀ। ਨਿਸ਼ਾ ਰਸੋਈ ਦਾ ਸਾਰਾ ਕੰਮ ਖ਼ਤਮ ਕਰਕੇ ਜਦ ਕਮਰੇ ਵਿੱਚ ਆਈ ਤਾਂ ਕਾਫ਼ੀ ਥੱਕੀ-ਥੱਕੀ ਲੱਗ ਰਹੀ ਸੀ। ਪਰ ਜਿਵੇਂ ਹੀ ਮੈਂ ਕਿਹਾ ਕਿ ਮੇਰੇ ਸਿਰ ਵਿੱਚ ਦਰਦ ਹੈ ਤਾਂ ਫੌਰਨ ਮੇਰੇ ਕੋਲ ਬੈਠ ਕੇ ਮੇਰਾ ਸਿਰ ਦਬਾਉਣ ਲੱਗੀ। ਉਸੇ ਵਕਤ ਮੈਨੂੰ ਆਪਣੇ ਮੱਥੇ 'ਤੇ ਨਮੀ ਮਹਿਸੂਸ ਹੋਈ। ਇਸ ਤਰ੍ਹਾਂ ਲੱਗਿਆ ਜਿਵੇਂ ਮੇਰੇ ਮੱਥੇ 'ਤੇ ਪਾਣੀ ਦੀਆਂ ਬੂੰਦਾਂ ਗਿਰੀਆਂ ਹੋਣ। ਜਿਵੇਂ ਹੀ ਮੈਂ ਅੱਖ ਖੋਲ੍ਹ ਕੇ ਦੇਖਿਆ ਤਾਂ ਉਹ ਰੋ ਰਹੀ ਸੀ। ਉਸ ਦੇ ਹੰਝੂ ਟਿਪ-ਟਿਪ ਮੇਰੇ ਮੱਥੇ 'ਤੇ ਡਿੱਗ ਰਹੇ ਸਨ। ਮੈਂ ਅਗਲੇ ਹੀ ਪਲ ਉੱਠ ਕੇ ਬੈਠਾ ਹੋ ਗਿਆ ਤੇ ਆਪਣੇ ਰੁਮਾਲ ਨਾਲ ਉਸ ਦੇ ਹੰਝੂ ਸਾਫ਼ ਕੀਤੇ। ਇਸ ਤੋਂ ਪਹਿਲਾਂ ਕਿ ਮੈਂ ਉਸ ਨੂੰ ਕੁਝ ਕਹਿੰਦਾ, ਉਹ ਮੇਰੇ ਮੋਢੇ 'ਤੇ ਸਿਰ ਰੱਖ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਪਰ ਫਿਰ ਵੀ ਉਸਨੇ ਆਪਣੀ ਆਵਾਜ਼ ਕਮਰੇ ਤੋਂ ਬਾਹਰ ਜਾਣ ਨਹੀਂ ਦਿੱਤੀ ਸੀ। ਰੋਂਦੇ ਹੋਏ ਉਹ ਕਹਿਣ ਲੱਗੀ ਕਿ ਮੈਨੂੰ ਮਾਫ਼ ਕਰ ਦਿਓ, ਤੁਸੀਂ ਮੇਰੇ ਨਾਲ ਉਸ ਤਰ੍ਹਾਂ ਰਿਹਾ ਕਰੋ ਜਿਵੇਂ ਬਾਕੀ ਪਤੀ ਆਪਣੀਆਂ ਪਤਨੀਆਂ ਨਾਲ ਰਹਿੰਦੇ ਹਨ। ਉਹ ਰੋ ਰਹੀ ਸੀ ਤੇ ਮੈਂ ਚੁੱਪਚਾਪ ਕਿੰਨੀ ਦੇਰ ਉਸ ਨੂੰ ਰੋਂਦਾ ਵੇਖਦਾ ਰਿਹਾ। ਫਿਰ ਉਸ ਦੀ ਪਿੱਠ ਨੂੰ ਥਪਥਪਾਉਂਦੇ ਹੋਏ ਕਿਹਾ, ਮੈਂ ਤਾਂ ਤੈਨੂੰ ਰੋਜ਼ ਹੀ ਡਾਂਟ ਦਿੰਦਾ ਹਾਂ। ਕਈ ਵਾਰ ਕੰਮ ਦੀ ਥਕਾਵਟ ਐਨੀ ਹੁੰਦੀ ਹੈ ਕਿ ਕੁਝ ਸਮਝ ਹੀ ਨਹੀਂ ਆਉਂਦਾ। ਤਾਂ ਤੈਨੂੰ ਝਿੜਕ ਦਿੰਦਾ ਹਾਂ। ਤੇਰੇ 'ਤੇ ਗੁੱਸਾ ਨਿਕਲ ਜਾਂਦਾ ਹੈ। ਪਰ ਅੱਗੇ ਤੋਂ ਮੈਂ ਕੋਸ਼ਿਸ਼ ਕਰਾਂਗਾ ਕਿ ਤੈਨੂੰ ਨਾ ਝਿੜਕਾਂ। ਇਸ ਵਾਰ ਮੈਂ ਉਸ ਨਾਲ ਨਰਮ ਲਹਿਜੇ ਨਾਲ ਗੱਲ ਕਰ ਰਿਹਾ ਸੀ, ਕਿਉਂਕਿ ਉਹ ਬਹੁਤ ਰੋ ਰਹੀ ਸੀ ਤੇ ਉਸ ਵਕਤ ਮੇਰੇ ਕੋਲ ਇਹਨਾਂ ਸ਼ਬਦਾਂ ਤੋਂ ਇਲਾਵਾ ਉਸ ਲਈ ਕੁਝ ਵੀ ਨਹੀਂ ਸੀ। ਮੈਂ ਬੈੱਡ 'ਤੇ ਟੇਕ ਲਗਾ ਕੇ ਅੱਖਾਂ ਬੰਦ ਕਰਕੇ ਬੈਠਾ ਸੀ। ਉਸ ਨੇ ਆਪਣਾ ਸਿਰ ਮੇਰੇ ਮੋਢੇ 'ਤੇ ਰੱਖਿਆ ਹੋਇਆ ਸੀ। ਫਿਰ ਅੱਖਾਂ ਵਿੱਚੋਂ ਹੰਝੂ ਸਾਫ਼ ਕਰਦੇ ਹੋਏ ਕਹਿਣ ਲੱਗੀ, ਕੀ ਤੁਹਾਨੂੰ ਪਤਾ ਹੈ ਅੱਜ ਸਵੇਰੇ ਤੁਸੀਂ ਕੀ ਕਿਹਾ ਸੀ? ਮੈਂ ਸਾਰਾ ਦਿਨ ਇਹੀ ਸੋਚ-ਸੋਚ ਕੇ ਰੋਂਦੀ ਰਹੀ। ਮੈਂ ਸੋਚਣ ਲੱਗਿਆ ਕਿ ਮੈਂ ਤਾਂ ਗੁੱਸੇ ਵਿੱਚ ਉਸ ਨੂੰ ਬਹੁਤ ਕੁਝ ਕਹਿ ਦਿੱਤਾ ਸੀ। ਜੋ ਵੀ ਮੇਰੇ ਮੂੰਹ ਵਿੱਚ ਆਉਂਦਾ ਸੀ, ਬੱਸ ਉਹੀ ਬੁੜਬੁੜਾ ਦਿੰਦਾ ਸੀ। ਹਰ ਉਹ ਸ਼ਬਦ ਯੂਜ਼ ਕਰਦਾ ਜਿਸ ਨਾਲ ਉਸ ਦੀ ਬੇਇੱਜ਼ਤੀ ਹੋਵੇ। ਪਰ ਪਤਾ ਨਹੀਂ ਉਸ ਨੂੰ ਕਿਹੜੀ ਗੱਲ ਬੁਰੀ ਲੱਗੀ। ਮੈਂ ਕਹਿਣ ਲੱਗਿਆ ਕਿ ਪਤਾ ਨਹੀਂ ਕੀ ਕਿਹਾ ਸੀ, ਦੱਸ ਮੈਂ ਕੀ ਕਿਹਾ ਸੀ? ਇੰਨਾ ਸੁਣਨਾ ਸੀ ਕਿ ਉਹ ਕਹਿਣ ਲੱਗੀ ਕਿ ਤੁਸੀਂ ਅੱਜ ਸਵੇਰੇ ਕਹਿ ਰਹੇ ਸੀ ਕਿ ਮੈਂ ਤੈਨੂੰ ਹਮੇਸ਼ਾ-ਹਮੇਸ਼ਾ ਲਈ ਛੱਡ ਦਵਾਂਗਾ, ਤੂੰ ਦਰ-ਦਰ ਦੀਆਂ ਠੋਕਰਾਂ ਖਾਂਦੀ ਫਿਰੇਂਗੀ। ਇੰਨਾ ਕਹਿਣ ਤੋਂ ਬਾਅਦ ਉਹ ਫਿਰ ਰੋਣ ਲੱਗੀ। ਇਸ ਵਾਰ ਜਦ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਗਿਰੇ ਤਾਂ ਮੈਂ ਥੋੜ੍ਹਾ ਘਬਰਾ ਗਿਆ ਸੀ। ਮੈਂ ਵੀ ਗੁੱਸੇ ਵਿੱਚ ਪਤਾ ਨਹੀਂ ਕੀ-ਕੀ ਬੋਲ ਜਾਂਦਾ ਸੀ, ਪਰ ਅਗਲੇ ਹੀ ਪਲ ਮੈਂ ਉਸ ਨੂੰ ਬਹਿਲਾਉਣ ਲੱਗਿਆ ਕਿ ਦੇਖ, ਉਹ ਸਭ ਗੁੱਸੇ ਵਿੱਚ ਕਹਿ ਹੋ ਜਾਂਦਾ ਹੈ, ਅਜਿਹਾ ਕੁਝ ਨਹੀਂ ਹੈ। ਮੈਂ ਉਸਦੀ ਥੋੜ੍ਹੀ ਬਹੁਤ ਤਾਰੀਫ਼ ਕਰ ਰਿਹਾ ਸੀ ਤਾਂ ਕਿ ਉਹ ਰੋਣਾ ਬੰਦ ਕਰ ਦੇਵੇ। ਅਗਲੀ ਸਵੇਰ ਜਦ ਉਹ ਉੱਠੀ ਤਾਂ ਬਹੁਤ ਖੁਸ਼ ਦਿਖਾਈ ਦੇ ਰਹੀ ਸੀ। ਚਿਹਰੇ 'ਤੇ ਹਲਕੀ ਜਿਹੀ ਮੁਸਕਰਾਹਟ ਸੀ। ਉਸ ਨੇ ਮੇਰੇ ਲਈ ਨਾਸ਼ਤਾ ਬਣਾ ਦਿੱਤਾ ਸੀ। ਅੱਜ ਮੈਂ ਵੀ ਖੁਸ਼ ਸੀ, ਪਰ ਉਸ ਦਿਨ ਜਦ ਮੈਂ ਆਫ਼ਿਸ ਗਿਆ ਤਾਂ ਜਿਵੇਂ ਰੀਤੂ ਮੇਰਾ ਹੀ ਇੰਤਜ਼ਾਰ ਕਰ ਰਹੀ ਸੀ। ਜਿਵੇਂ ਹੀ ਅਸੀਂ ਕੰਮ ਪੂਰਾ ਕੀਤਾ ਤੇ ਬੌਸ ਉੱਥੋਂ ਗਏ ਤਾਂ ਮੈਂ ਆਪਣੀ ਪਤਨੀ ਦੇ ਖਿਆਲ ਵਿੱਚ ਖੋਇਆ ਹੋਇਆ ਸੀ। ਉਸੇ ਵਕਤ ਰੀਤੂ ਮੇਰੇ ਕੋਲ ਆ ਕੇ ਬੈਠੀ ਤੇ ਕਹਿਣ ਲੱਗੀ, ਤੁਸੀਂ ਜਾਣਦੇ ਹੋ ਨਾ ਕਿ ਮੇਰੇ ਘਰ ਵਾਲੇ ਮੇਰਾ ਰਿਸ਼ਤਾ ਤੈਅ ਕਰਨਾ ਚਾਹੁੰਦੇ ਹਨ। ਹਰ ਦਿਨ ਕੋਈ ਨਾ ਕੋਈ ਰਿਸ਼ਤਾ ਮੇਰੇ ਲਈ ਆਉਂਦਾ ਹੈ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ? ਤੁਸੀਂ ਮੈਨੂੰ ਲੈ ਕੇ ਸੀਰੀਅਸ ਵੀ ਹੋ ਜਾਂ ਫਿਰ ਟਾਈਮ ਪਾਸ ਹੀ ਕਰ ਰਹੇ ਹੋ? ਮੈਂ ਰੀਤੂ ਦੀ ਗੱਲ ਸੁਣੀ ਤਾਂ ਅਗਲੇ ਹੀ ਪਲ ਕਿਸੇ ਪਾਣੀ ਦੇ ਬੁਲਬੁਲੇ ਦੀ ਤਰ੍ਹਾਂ ਨਿਸ਼ਾ ਮੇਰੇ ਹੋਸ਼ੋ-ਹਵਾਸ ਤੋਂ ਗੁੰਮ ਹੋ ਚੁੱਕੀ ਸੀ। ਮੈਂ ਉਸ ਨੂੰ ਕਹਿਣ ਲੱਗਾ ਕਿ ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਐਂ, ਮੈਂ ਤੈਨੂੰ ਲੈ ਕੇ ਬਿਲਕੁਲ ਸੀਰੀਅਸ ਹਾਂ। ਤੇਰੇ ਵਰਗੀ ਕੁੜੀ ਦੇ ਨਾਲ ਹੀ ਤਾਂ ਮੈਂ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦਾ ਸੀ। ਫਿਰ ਉਹ ਕਹਿਣ ਲੱਗੀ ਕਿ ਆਖਿਰ ਕਦ ਤੱਕ ਮੈਂ ਆਪਣੇ ਮਾਂ-ਬਾਪ ਨੂੰ ਟਾਲਦੀ ਰਹਾਂਗੀ। ਮੈਂ ਉਸ ਨੂੰ ਯਕੀਨ ਦਿਵਾਇਆ ਕਿ ਆਪਾਂ ਬਹੁਤ ਜਲਦ ਵਿਆਹ ਕਰਵਾ ਲਵਾਂਗੇ। ਮੈਨੂੰ ਨਿਸ਼ਾ ਦਾ ਕੋਈ ਡਰ ਨਹੀਂ ਸੀ, ਉਸ ਦੀ ਤਾਂ ਫਿਕਰ ਹੀ ਕਿਸਨੂੰ ਸੀ। ਸਿਰਫ ਆਪਣੀ ਮਾਂ ਦੀ ਵਜ੍ਹਾ ਕਰਕੇ ਮੈਂ ਹੁਣ ਤੱਕ ਰੀਤੂ ਨਾਲ ਵਿਆਹ ਨਹੀਂ ਕਰ ਸਕਿਆ ਸੀ। ਜਦ ਮੈਂ ਰੀਤੂ ਨੂੰ ਇਹ ਸਭ ਕਿਹਾ ਤਾਂ ਉਸ ਵਕਤ ਮੇਰੀ ਮਾਂ ਦਾ ਅਕਾਲ ਚਲਾਣਾ ਹੋ ਚੁੱਕਿਆ ਸੀ। ਤਾਂ ਉਹ ਅਫਸੋਸ ਕਰਨ ਦੀ ਜਗ੍ਹਾ ਮੈਨੂੰ ਕਹਿਣ ਲੱਗੀ ਕਿ ਅੱਛਾ ਸਮਝੋ ਸਾਡੇ ਵਿੱਚ ਦਾ ਇੱਕ ਕੰਡਾ ਤਾਂ ਪਰਮਾਤਮਾ ਨੂੰ ਪਿਆਰਾ ਹੋ ਗਿਆ। ਦੇਖ ਲਓ, ਉਹ ਵੀ ਚਾਹੁੰਦਾ ਹੈ ਕਿ ਆਪਾਂ ਦੋਨੋਂ ਇੱਕ ਹੋ ਜਾਈਏ, ਤਾਂ ਹੀ ਤਾਂ ਆਪਣੇ ਰਸਤੇ ਵਿੱਚ ਆਉਣ ਵਾਲੇ ਸਾਰੇ ਕੰਡਿਆਂ ਨੂੰ ਖੁਦ ਹੀ ਹਟਾ ਰਿਹਾ ਹੈ। ਉਹ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਸੀ ਤੇ ਮੈਂ ਬਸ ਚੁੱਪ ਹੋ ਗਿਆ ਸੀ। ਹੁਣ ਤਾਂ ਮੇਰੀ ਮਾਂ ਜਿੰਦਾ ਨਹੀਂ ਰਹੀ ਸੀ, ਇਸ ਲਈ ਮੈਂ ਰੀਤੂ ਨੂੰ ਕਿਹਾ ਕਿ ਆਪਾਂ ਵਿਆਹ ਕਰਵਾ ਲੈਂਦੇ ਹਾਂ, ਪਰ ਉਸ ਦੇ ਘਰ ਵਾਲੇ ਵੀ ਨਾ ਮੰਨੇ। ਕਹਿਣ ਲੱਗੇ ਅਸੀਂ ਪਹਿਲਾਂ ਤੋਂ ਹੀ ਵਿਆਹੇ ਹੋਏ ਆਦਮੀ ਨਾਲ ਤੇਰਾ ਵਿਆਹ ਨਹੀਂ ਕਰਾਂਗੇ। ਰੀਤੂ ਕਹਿਣ ਲੱਗੀ ਕਿ ਮੈਂ ਤੁਹਾਡੇ ਨਾਲ ਉਦੋਂ ਹੀ ਕੋਰਟ ਮੈਰਿਜ ਕਰਵਾਵਾਂਗੀ ਜਦੋਂ ਤੁਸੀਂ ਆਪਣੀ ਪਹਿਲੀ ਪਤਨੀ ਨੂੰ ਤਲਾਕ ਦੇ ਦੇਵੋਗੇ। ਮੈਂ ਫੌਰਨ ਹਾਂ ਕਰ ਦਿੱਤੀ ਸੀ। ਉਸ ਦਿਨ ਜਿਵੇਂ ਹੀ ਮੈਂ ਘਰ ਵਿੱਚ ਦਾਖਲ ਹੋਇਆ ਤਾਂ ਮੈਨੂੰ ਪਕੌੜਿਆਂ ਦੀ ਖੁਸ਼ਬੂ ਆ ਰਹੀ ਸੀ। ਮੈਂ ਆਪਣੇ ਕਮਰੇ ਵਿੱਚ ਗਿਆ। ਮੇਰੇ ਸਿਰ 'ਤੇ ਸਿਰਫ ਤੇ ਸਿਰਫ ਰੀਤੂ ਹੀ ਸਵਾਰ ਸੀ। ਮੈਂ ਕਮਰੇ ਵਿੱਚ ਹੀ ਸੀ ਜਦ ਉੱਥੇ ਨਿਸ਼ਾ ਆਈ। ਉਸ ਨੇ ਇੱਕ ਹੱਥ ਵਿੱਚ ਪਕੌੜਿਆਂ ਦੀ ਪਲੇਟ ਫੜੀ ਸੀ ਤੇ ਦੂਜੇ ਵਿੱਚ ਚਾਹ ਦਾ ਕੱਪ, ਪਰ ਅਗਲੇ ਹੀ ਪਲ ਮੈਂ ਉਸ ਨੂੰ ਆਪਣੇ ਕੋਲ ਬਿਠਾਇਆ ਤੇ ਉਸ ਦੇ ਹੱਥ ਵਿੱਚ ਤਲਾਕ ਦੇ ਕਾਗਜ਼ ਫੜਾ ਦਿੱਤੇ। ਮੈਂ ਉਸ ਨੂੰ ਕਿਹਾ ਕਿ ਮੈਂ ਸਿਰਫ ਤੇ ਸਿਰਫ ਮਾਂ ਦੀ ਵਜ੍ਹਾ ਕਰਕੇ ਇਹ ਰਿਸ਼ਤਾ ਨਿਭਾਇਆ ਹੈ, ਪਰ ਹੁਣ ਮੇਰੀ ਮਾਂ ਮਰ ਚੁੱਕੀ ਹੈ, ਹੁਣ ਮੇਰਾ ਤੇ ਤੇਰਾ ਗੁਜ਼ਾਰਾ ਹੋਣਾ ਮੁਸ਼ਕਲ ਹੈ। ਦੇਖ, ਜੇ ਮੈਂ ਤੇਰਾ ਦਿਲ ਦੁਖਾਇਆ ਹੋਵੇ ਜਾਂ ਤੈਨੂੰ ਪਰੇਸ਼ਾਨ ਕੀਤਾ ਹੋਵੇ ਤਾਂ ਮੈਨੂੰ ਮਾਫ਼ ਕਰ ਦਈਂ। ਇਸ ਤੋਂ ਬਾਅਦ ਮੈਂ ਸਿਰਫ ਉਸ ਨੂੰ ਇੰਨਾ ਹੀ ਕਹਿ ਸਕਿਆ ਸੀ ਕਿ ਆਪਣੇ ਭਾਈ ਨੂੰ ਫੋਨ ਕਰਕੇ ਬੁਲਾ ਲਈਂ।
ਮੈਂ ਜਾ ਰਿਹਾ ਹਾਂ। ਮੈਂ ਵਾਪਸ ਪਲਟ ਕੇ ਨਹੀਂ ਵੇਖਿਆ ਕਿ ਨਿਸ਼ਾ ਕਿਸ ਹਾਲ ਵਿੱਚ ਖੜ੍ਹੀ ਹੈ, ਉਹ ਕੀ ਕਹਿਣਾ ਚਾਹੁੰਦੀ ਹੈ। ਮੈਂ ਉਸ ਨੂੰ ਉਸੇ ਹਾਲ ਵਿੱਚ ਛੱਡ ਕੇ ਉੱਥੋਂ ਆ ਗਿਆ ਸੀ। ਰਿਤੂ ਮੇਰਾ ਇੰਤਜ਼ਾਰ ਕਰ ਰਹੀ ਸੀ। ਉਹ ਬਹੁਤ ਖੁਸ਼ ਸੀ। ਅਸੀਂ ਇਕੱਠੇ ਜ਼ਿੰਦਗੀ ਗੁਜ਼ਾਰਨ ਦੇ ਕਈ ਸੁਪਨੇ ਦੇਖ ਰੱਖੇ ਸਨ। ਦੋ ਦਿਨਾਂ ਬਾਅਦ ਜਦ ਮੈਂ ਵਾਪਸ ਆਪਣੇ ਘਰ ਆਇਆ ਤਾਂ ਸਭ ਕੁਝ ਉਵੇਂ ਦਾ ਉਵੇਂ ਹੀ ਸੀ। ਹਰ ਚੀਜ਼ ਸਲੀਕੇ ਨਾਲ ਰੱਖੀ ਹੋਈ ਸੀ। ਰਸੋਈ ਵਿੱਚ ਗਿਆ ਤਾਂ ਕੜਾਹੀ ਐਵੇਂ ਹੀ ਪਈ ਸੀ। ਪਕੌੜਿਆਂ ਦਾ ਮਸਾਲਾ ਜੋ ਉਸਨੇ ਬਣਾ ਕੇ ਰੱਖਿਆ ਸੀ, ਇੱਕ ਪਾਸੇ ਪਿਆ ਖ਼ਰਾਬ ਹੋ ਚੁੱਕਿਆ ਸੀ। ਪਕੌੜੇ ਵੀ ਉਵੇਂ ਹੀ ਟਰੇਅ ਵਿੱਚ ਪਏ ਸਨ। ਆਪਣੇ ਕਮਰੇ ਵਿੱਚ ਆਇਆ ਤਾਂ ਹਰ ਚੀਜ਼ ਉਵੇਂ ਦੀ ਉਵੇਂ ਹੀ ਪਈ ਸੀ, ਪਰ ਇੱਥੇ ਨਿਸ਼ਾ ਨਹੀਂ ਸੀ। ਸ਼ਾਇਦ ਉਹ ਆਪਣੇ ਪੇਕੇ ਜਾ ਚੁੱਕੀ ਸੀ। ਮੈਨੂੰ ਬੈੱਡ 'ਤੇ ਇੱਕ ਰਿਪੋਰਟ ਪਈ ਹੋਈ ਦਿਖਾਈ ਦਿੱਤੀ। ਮੈਂ ਉਸ ਰਿਪੋਰਟ ਨੂੰ ਖੋਲ੍ਹ ਕੇ ਦੇਖਿਆ ਤਾਂ ਜਿਵੇਂ ਮੇਰੇ ਜਿਸਮ ਵਿੱਚ ਕਰੰਟ ਜਿਹਾ ਦੌੜ ਗਿਆ ਹੋਵੇ। ਉਸ ਵਿੱਚ ਲਿਖਿਆ ਸੀ ਕਿ ਨਿਸ਼ਾ ਪ੍ਰੈਗਨੈਂਟ ਹੈ। ਪਰ ਫਿਲਹਾਲ ਮੈਂ ਰਿਤੂ ਦੇ ਨਾਲ ਖੁਸ਼ ਸੀ, ਕਿਉਂਕਿ ਉਹ ਖੂਬਸੂਰਤ ਸੀ, ਜਵਾਨ ਸੀ ਤੇ ਜੌਬ ਵੀ ਕਰਦੀ ਸੀ। ਅਸੀਂ ਦੋਨੋਂ ਇੱਕ ਹੀ ਕੰਪਨੀ ਵਿੱਚ ਜੌਬ ਕਰਦੇ ਸੀ। ਪਰ ਹੁਣ ਮੈਂ ਚਾਰ ਪੰਜ ਦਿਨ ਇੱਕ ਹੀ ਸੂਟ ਪਾ ਕੇ ਰੱਖਦਾ ਸੀ। ਕੋਈ ਮੈਨੂੰ ਇਹ ਕਹਿਣ ਵਾਲਾ ਨਹੀਂ ਸੀ ਕਿ ਇਹ ਸੂਟ ਬਦਲ ਲਓ, ਗੰਦਾ ਹੋ ਗਿਆ ਹੈ, ਮੈਂ ਨਵੇਂ ਪ੍ਰੈਸ ਕਰਕੇ ਰੱਖੇ ਹਨ, ਉਹ ਪਾ ਲਓ। ਪਹਿਲਾਂ ਜੋ ਮਨਪਸੰਦ ਖਾਣਾ ਬਣਦਾ ਸੀ, ਉਹ ਬਣਨਾ ਬੰਦ ਹੋ ਚੁੱਕਾ ਸੀ। ਹੁਣ ਰਿਤੂ ਪਹਿਲਾਂ ਵਰਗੀ ਖੂਬਸੂਰਤ ਨਹੀਂ ਲੱਗਦੀ ਸੀ, ਕਿਉਂਕਿ ਮੈਨੂੰ ਨਿਸ਼ਾ ਦੀ ਆਦਤ ਹੋ ਗਈ ਸੀ। ਰਿਤੂ ਨਾਲ ਤਾਂ ਮੈਂ ਉੱਚੀ ਆਵਾਜ਼ ਵਿੱਚ ਗੱਲ ਵੀ ਨਹੀਂ ਕਰ ਸਕਦਾ ਸੀ, ਝਿੜਕਣਾ ਤਾਂ ਬਹੁਤ ਦੂਰ ਦੀ ਗੱਲ ਹੈ। ਮੇਰੀ ਜ਼ਿੰਦਗੀ ਉਲਝਣਾਂ ਵਿੱਚ ਉਲਝਦੀ ਜਾ ਰਹੀ ਸੀ। ਹੁਣ ਮੈਨੂੰ ਨਿਸ਼ਾ ਬਹੁਤ ਯਾਦ ਆਉਂਦੀ ਸੀ। ਕਾਸ਼ ਮੈਂ ਉਸ ਨਾਲ ਇਹ ਸਭ ਨਾ ਕਰਦਾ। ਚਾਰ ਸਾਲ ਬਾਅਦ ਮੈਨੂੰ ਇੱਕ ਦਿਨ ਅਚਾਨਕ ਰੋਡ 'ਤੇ ਨਿਸ਼ਾ ਮਿਲੀ। ਉਸ ਨੂੰ ਦੇਖ ਕੇ ਮੈਂ ਖੁਦ ਨੂੰ ਰੋਕ ਨਾ ਸਕਿਆ। ਉਸ ਦੇ ਨਾਲ ਇੱਕ ਛੋਟੀ ਜਿਹੀ ਕੁੜੀ ਵੀ ਸੀ, ਜਿਸ ਦੀ ਸ਼ਕਲ ਮੇਰੇ ਨਾਲ ਮਿਲਦੀ ਸੀ। ਮੈਂ ਉਸ ਨੂੰ ਦੇਖ ਕੇ ਤੜਫ ਗਿਆ। ਮੈਂ ਉਸ ਨੂੰ ਪੁੱਛਿਆ ਕਿ ਇਹ ਮੇਰੀ ਕੁੜੀ ਹੈ ਨਾ? ਉਸ ਨੇ ਕਿਹਾ, ਹਾਂਜੀ, ਇਹ ਤੁਹਾਡੀ ਹੀ ਬੇਟੀ ਹੈ। ਮੈਂ ਉਸ ਨੂੰ ਪਿਆਰ ਕੀਤਾ। ਫਿਰ ਨਿਸ਼ਾ ਕਹਿਣ ਲੱਗੀ ਕਿ ਗੁੜੀਆ ਇੱਥੇ ਹੀ ਪੜ੍ਹਦੀ ਹੈ ਤੇ ਮੈਂ ਇੱਥੇ ਆਇਆ ਦੀ ਜੌਬ ਕਰ ਰਹੀ ਹਾਂ। ਮੈਂ ਬਹੁਤ ਹਿੰਮਤ ਕਰਕੇ ਉਸ ਨੂੰ ਦੂਜੇ ਵਿਆਹ ਬਾਰੇ ਪੁੱਛਿਆ। ਨਿਸ਼ਾ ਕਹਿਣ ਲੱਗੀ ਕਿ ਮੈਂ ਦੂਜਾ ਵਿਆਹ ਨਹੀਂ ਕਰਵਾਇਆ, ਇੱਥੇ ਨੇੜੇ ਹੀ ਇੱਕ ਕਿਰਾਏ ਦੇ ਮਕਾਨ ਵਿੱਚ ਇਕੱਲੀ ਹੀ ਰਹਿੰਦੀ ਹਾਂ। ਮੈਂ ਹੱਥ ਜੋੜ ਕੇ ਨਿਸ਼ਾ ਨੂੰ ਕਿਹਾ ਕਿ ਮੈਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਹੈ। ਮੈਂ ਤੈਨੂੰ ਛੱਡ ਕੇ ਬਹੁਤ ਵੱਡੀ ਗਲਤੀ ਕਰ ਦਿੱਤੀ। ਹੋ ਸਕੇ ਤਾਂ ਮੈਨੂੰ ਮਾਫ਼ ਕਰ ਦਈਂ ਤੇ ਮੇਰੇ ਨਾਲ ਚੱਲ ਪਲੀਜ਼। ਨਿਸ਼ਾ ਕਹਿਣ ਲੱਗੀ ਕਿ ਹੁਣ ਬਹੁਤ ਦੇਰ ਹੋ ਚੁੱਕੀ ਹੈ, ਇਹ ਸਾਡੀ ਪਹਿਲੀ ਤੇ ਆਖਰੀ ਮੁਲਾਕਾਤ ਹੈ। ਇੰਨਾ ਕਹਿ ਕੇ ਉਹ ਮੈਨੂੰ ਹਮੇਸ਼ਾ ਲਈ ਛੱਡ ਕੇ ਮੇਰੀ ਬੇਟੀ ਨੂੰ ਲੈ ਕੇ ਚਲੇ ਗਈ। ਮੈਂ ਛੋਟਾ ਜਿਹਾ ਮੂੰਹ ਲੈ ਕੇ ਉੱਥੇ ਹੀ ਖੜ੍ਹਾ ਰਹਿ ਗਿਆ। ਸ਼ਾਇਦ ਮੇਰੀ ਇਹੀ ਸਜ਼ਾ ਸੀ। ਦੋਸਤੋ, ਕੀ ਨਿਸ਼ਾ ਨੇ ਸਹੀ ਫੈਸਲਾ ਲਿਆ? ਆਪਣੇ ਵਿਚਾਰ comment ਕਰਕੇ ਜ਼ਰੂਰ ਦੱਸਿਓ। ਜੇ ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।